ਟਾਰਾ ਲੀਕੜ 'ਚ ਜਿਹੜੀ ਆਉਂਦੀ ਆ, ਇਹ ਆਪਾਂ ਸਮਝੋ ਤੀਹ ਕੁ ਗ੍ਰਾਮ ਕਿੱਲੇ ਦੀ ਆਪਾਂ ਇਹ ਪਾ ਰਹੇ ਆ ਅਕਟਾਰਾ ਦੀ ਪਾਣੀ ਲਾਉਣਾ। ਜੇ ਗੁੱਲੀ ਡੰਡਾ ਉਗਦਾ ਵੀ ਆ ਤਾਂ ਉਹਨੂੰ ਵੀ ਬਾਈ ਜੀ ਇਹ ਉਹ ਮਰਿਆ ਜਾਂ ਉੱਗੂਗਾ ਤੇ ਨਾਲ ਦੀ ਨਾਲ ਖਤਮ ਹੋ ਜਾਂਦਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤਾਂ ਅੱਜ ਆਪਾਂ ਜੀ ਕਰਨ ਲੱਗੇ ਆ ਸਪਰੇਅ ਕਣਕ ਤੇ। ਅਠਾਈ ਇਕਵੰਜਾ ਆਪਣੀ ਵੈਰਾਈਟੀ ਜਿਹੜੀ ਗੋਭੀ ਵਾਲੀ ਸਾਰੀ ਟੋਟਲੀ ਸਾਰੀ ਅਠਾਈ ਇਕਵੰਜਾ। ਇਹਦੇ ਤੇ ਦਿੱਕਤ ਆਉਂਦੀ ਆ ਜੀ ਪੀਲੀ ਕੁੰਗੀ ਦੀ। ਪਹਿਲਾਂ ਤਾਂ ਤੁਹਾਨੂੰ ਕਣਕ ਦਿਖਾ ਦਈਏ, ਫਿਰ ਆਪਾਂ ਦਵਾਈ ਬਾਰੇ ਕਰਾਂਗੇ ਗੱਲਬਾਤ। ਵੀ ਕਣਕ ਤੇ ਜਿਹੜਾ ਅਸੀਂ ਸਪਰੇਅ ਆ, ਤਕਰੀਬਨ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਆਪਾਂ ਲਾਈਦਾ, ਤੇ ਹਰ ਵਾਰੀ ਜਿਹੜੀ ਸਪਰੇਅ ਆ ਉਹ ਆਪਣੇ ਸਪਰੇਅ ਬੂਮ ਨਾਲ ਹੀ ਕਰੀਦੀ ਆ। ਤੇ ਆ ਕਣਕ ਆਪਾਂ ਐਸ ਲੋਟ ਬੀਜੀ ਸੀ, ਤੇ ਜਿਹੜੀ ਇਹਦੀ ਸਪਰੇਅ ਆ ਉਹ ਆਪਾਂ ਐਸ ਲੋਟ ਕਰਦੇ ਆ ਵੀ ਜਿਹੜਾ ਓਰਾ ਨਾ ਕੋਈ ਮਲਿਆ ਜਾਵੇ ਸਿਰੇ ਤਾਈਂ। ਤੇ ਇਸ ਤਰ੍ਹਾਂ ਜਿਹੜੀ ਦਵਾ ਆਪਾਂ ਦਵਾਈ ਛਿੜਕਾਂਗੇ ਤੇ ਨੁਕਸਾਨ ਘੱਟ ਹੁੰਦਾ ਜੀ ਕਣਕ ਦਾ, ਮਿੱਧ ਮਧਈਆ ਆਪਾਂ ਕਹਿ ਦਈਏ ਵੀ ਘੱਟ ਹੋਊਗਾ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਪਣੇ ਸਪਰੇਅ ਦੀ। ਆਜੋ ਤੁਹਾਨੂੰ ਦਿਖਾ ਦਈਏ। ਇਹ ਆਪਣੀ ਆ ਜੀ ਇੱਕ ਟਾਰਾ ਲੀਕੜ 'ਚ ਜਿਹੜੀ ਆਉਂਦੀ ਆ, ਇਹ ਆਪਾਂ ਸਮਝੋ ਤੀਹ ਕੁ ਗ੍ਰਾਮ ਕਿੱਲੇ ਦੀ ਆਪਾਂ ਇਹ ਪਾ ਰਹੇ ਆ ਅਕਟਾਰਾ। ਇਹ ਆ ਗਈ ਜੀ ਅਡਾਮਾ ਕੰਪਨੀ ਦਾ ਟੈਲਟ ਦੇ ਵਿੱਚ ਇਹਦੇ ਐਮੀ ਸਟਾਰ ਮੈਕਸ ਆ, ਬੜੀ ਸੋਹਣੀ ਦਵਾਈ ਆ। ਪੰਜ ਕਿੱਲਿਆਂ ਦਾ ਇਹ ਲੀਟਰ ਆ ਜੀ, ਪੰਜ ਕਿੱਲਿਆਂ ਤੇ ਆਪਾਂ ਇਹ ਲੀਟਰ ਲਾਵਾਂਗੇ। ਤੇ ਜਿਹੜੀ ਪੀਲੀ ਕੁੰਗੀ ਦੀ ਸ਼ਿਕਾਇਤ ਆ, ਇਹ ਬਾਈ ਜੀ ਦੋ ਸਪਰੇਆਂ ਇਹਨੂੰ ਅਸੀਂ ਅਠਾਈ ਇਕਵੰਜਾ ਨੂੰ ਹਰ ਸਾਲ ਹੀ ਸਾਨੂੰ ਲਾਉਣੀਆਂ ਪੈਂਦੀਆਂ। ਇੱਕ ਹੁਣ ਲਾਵਾਂਗੇ, ਇੱਕ ਇਹਨੂੰ ਥੋੜ੍ਹਾ ਜਿਹਾ ਲਾਸਟ ਤੇ ਲਾਵਾਂਗੇ, ਜਿੱਦਣ ਆਪਾਂ ਛਿੱਟਾ ਤਕਰੀਬਨ ਕੋਈ ਪੰਜਾਹ ਕੁ ਪਰਸੈਂਟ ਬਾਹਰ ਆ ਗਿਆ, ਉੱਦਣ ਇੱਕ ਸਪਰੇਅ ਦੀ ਫੇਰ ਲਾ ਦਿਆਂਗੇ। ਤਾਂ ਇੱਕ ਆਪਾਂ ਜੀ ਕੰਪਨੀ ਆਈ ਸੀ ਆਪਣੇ ਕੋਲੇ ਬਾਇਰ ਦੀ, ਉਹਨਾਂ ਨੇ ਆਪਣੇ ਤੇ ਟਰਾਇਲ ਕਰਾਇਆ ਸੀ, ਮੋਮੋ ਜੀ ਦਵਾਈ ਆ ਰਹੀ ਆ ਜਿਹੜੀ ਗੁੱਲੀ ਡੰਡੇ ਦਾ ਖਾਤਮਾ, ਉਹਦੇ ਤੇ ਆਪਾਂ ਵੀਡੀਓ ਪਾਈ ਸੀ। ਗੁੱਲੀ ਡੰਡੇ ਵਾਲਾ ਟਰਾਇਲ ਆਪਾਂ ਨੂੰ ਉਹਨਾਂ ਨੇ ਪਹਿਲਾਂ ਦਿੱਤਾ ਸੀ, ਆਪਾਂ ਕੀਤਾ, ਪਰ ਉਹ ਆਪਾਂ ਕਿਸਾਨ ਵੀਰਾਂ ਨਾਲ ਸਾਂਝਾ ਕਰਨਾ ਸੀ ਤਾਂ ਉਦੋਂ ਪਹਿਲਾਂ ਉਹ ਆਪਣੇ ਕੋਲੇ ਆ ਗਏ ਦੇਖਣ ਆਪਣਾ ਖੇਤ ਵੀ ਇਹਨਾਂ ਦੇ ਗੁੱਲੀ ਡੰਡਾ ਉੱਗਿਆ ਜਾਂ ਨਹੀਂ। ਤਾਂ ਆਪਾਂ ਉਹ ਟਰਾਇਲ ਕੀਤਾ ਸੀ ਤਕਰੀਬਨ ਕੋਈ ਚੌਦਾਂ ਕਿੱਲਿਆਂ ਤੇ। ਮੋਮੋ ਜੀ ਆ ਬਾਇਰ ਕੰਪਨੀ ਦੀ ਦਵਾਈ ਆ, ਤੇ ਤਕਰੀਬਨ ਪੂਰਾ ਫੁੱਲ ਰਿਜ਼ਲਟ ਹੀ ਆਇਆ ਸੀ ਸੌ ਪਰਸੈਂਟ। ਗੁੱਲੀ ਡੰਡਾ ਸਾਡੇ ਇੰਨਾ ਸੀ ਵੀ ਇੱਕ ਦਾਣਾ ਵੀ ਨਹੀਂ ਉੱਗਿਆ। ਤਾਂ ਇੱਕ ਭਰਾ ਦਾ ਮੈਸੇਜ ਆਇਆ ਸੀ ਪ੍ਰਕਾਸ਼ ਸਟੋਰੀ, ਉਹ ਆਂਦਾ ਵੀ ਗੁੱਲੀ ਡੰਡਾ ਜਿਹੜਾ ਉੱਗਦਾ ਉਹ ਪਾਣੀ ਲੱਗਣ ਤੋਂ ਪਾਣੀ ਲੱਗਣ ਤੋਂ ਬਾਅਦ ਉੱਗਦਾ, ਤਾਂ ਉਦੋਂ ਕਿਵੇਂ ਤੁਸੀਂ ਉਹਨੂੰ ਰੋਕੋਗੇ? ਤਾਂ ਜਿਹੜੀ ਇਹ ਦਵਾਈ ਆ ਜੀ ਬਾਇਰ ਕੰਪਨੀ ਦੀ ਕੰਪਨੀ ਦੀ ਮੋਮੋ ਜੀ, ਇਹਦਾ ਜਿਹੜਾ ਪਾਉਣ ਦਾ ਤਰੀਕਾ ਹੈਗਾ ਵੀ ਜਦੋਂ ਤੁਸੀਂ ਕਣਕ ਬੀਜਤੀ, ਤਕਰੀਬਨ ਸ਼ਾਮ ਨੂੰ ਸਪਰੇਅ ਹੋ ਜੇ ਜਾਂ ਅਗਲੇ ਦਿਨ ਹੋ ਜੇ, ਤਾਂ ਜਿਹੜਾ ਪਾਣੀ ਲਾਉਣਾ ਆਪਾਂ ਉਹ ਦੋ ਸੌ ਲੀਟਰ ਲਾਉਣਾ ਜੀ।
ਤਾਂ ਉਸ ਭਰਾ ਨੂੰ ਮੈਂ ਕਹਿੰਦਾ ਵੀ ਇਹ ਦਵਾਈ ਦਾ ਤੂੰ ਅਗਲੇ ਸਾਲ ਨੂੰ ਟਰਾਇਲ ਕਰੀਂ, ਜੇ ਤੇਰੇ ਕੋਈ ਦਿੱਕਤ ਹੈਗੀ ਆ ਤਾਂ ਗੁੱਲੀ ਡੰਡੇ ਦੀ। ਇਹ ਪਾਣੀ ਜਿਹੜਾ ਲਾਉਣਾ ਆਪਾਂ ਉਹ ਵੀਹ ਤੋਂ ਬਾਈ ਦਿਨਾਂ ਦੇ ਵਿੱਚ ਦੀ ਪਾਣੀ ਲਾਉਣਾ। ਜੇ ਗੁੱਲੀ ਡੰਡਾ ਉਗਦਾ ਵੀ ਆ ਤਾਂ ਉਹਨੂੰ ਵੀ ਬਾਈ ਜੀ ਇਹ ਉਹ ਮਰਿਆ ਜਾਂ ਉੱਗੂਗਾ ਤੇ ਨਾਲ ਦੀ ਨਾਲ ਖਤਮ ਹੋ ਜਾਂਦਾ। ਇਹ ਉੱਗਣ ਵੀ ਨਹੀਂ ਦਿੰਦੀ ਤੇ ਉੱਗੇ ਨੂੰ ਵੀ ਮਾਰਦੀ ਆ, ਦੋਵੇਂ ਕੰਮ ਕਰਦੀ ਆ। ਦਵਾਈ ਬਹੁਤ ਵਧੀਆ। ਪਹਿਲੀ ਵਾਰ ਅਸੀਂ ਤਾਂ ਐਤਕੀ ਟਰਾਇਲ ਕੀਤਾ, ਸਾਨੂੰ ਬਹੁਤ ਸੋਹਣਾ ਉਹਦਾ ਰਿਜ਼ਲਟ ਮਿਲਿਆ। ਜੇ ਟੌਰੀ ਸਾਹਿਬ ਤੁਹਾਡੇ ਕੋਈ ਹੈਗੀ ਆ ਦਿੱਕਤ ਤਾਂ ਅਗਲੇ ਸਾਲ ਨੂੰ ਜ਼ਰੂਰ ਉਹਦਾ ਫਾਇਦਾ ਚੁੱਕਿਓ ਜੇ, ਦਵਾਈ ਬਹੁਤ ਵਧੀਆ। ਗੁੱਲੀ ਡੰਡਾ ਨੇ ਤੁਹਾਡੇ ਖੇਤ ਦੇ ਵਿੱਚ ਥਿਆਊਗਾ, ਪਰ ਪਾ ਦਿਓ ਜੇ ਤਰੀਕੇ ਨਾਲ ਦਵਾਈ, ਦਵਾਈ ਦਾ ਰਿਜ਼ਲਟ ਬਹੁਤ ਸੋਹਣਾ। ਤੇ ਇਹ ਅਕਟਾਰਾ ਜੀ ਜਿਹੜੀ ਆਪਾਂ ਤੇਲੇ ਵਾਲੀ ਮਿਕਸ ਕਰ ਰਹੇ ਹਾਂ ਇਹਦੇ ਨਾਲ ਟਿਲਟ ਦੇ, ਇਹਦਾ ਵੀ ਰਿਜ਼ਲਟ ਬਹੁਤ ਸੋਹਣਾ ਦਵਾਈ ਦਾ। ਇਹ ਜਿਹੜੀ ਡੋਜ਼ ਆ ਆਪਾਂ ਜਿਹੜੀ ਪਾਉਣੀ ਆ ਜੀ, ਇਹ ਪੰਜ ਕਿੱਲਿਆਂ ਦਾ ਲੀਟਰ ਆ ਜੀ। ਤੇ ਜਿਹੜੀ ਇਹ ਆਪਣੀ ਅਕਟਾਰਾ ਆ ਗਈ, ਇਹ ਆਪਾਂ ਤੀਹ ਗ੍ਰਾਮ ਦੇ ਹਿਸਾਬ ਨਾਲ ਪਾਉਣੀ ਆ ਕਿੱਲੇ ਦੇ। ਬਾਈ ਇਦੋਂ ਵੱਧ ਨਾ ਦਿਓ ਡੋਜ਼ ਦਿਓ, ਬਹੁਤ ਆ ਇੰਨੀ ਡੋਜ਼, ਕਿਉਂਕਿ ਅਠਾਈ ਇਕਵੰਜਾ ਤੇ ਹਜੇ ਇੱਕ ਸਪਰੇਅ ਹੋਰ ਲਾਵਾਂਗੇ ਤੇ ਨਾਲ ਅਸੀਂ ਉਦੋਂ ਸਾਡੇ ਦਿੱਕਤ ਆਊਗੀ ਸੁੰਡੀ ਵਾਲੀ, ਸੁੰਡੀ ਦਾ ਅਟੈਕ ਵੀ ਆਉਂਦਾ ਉਦੋਂ ਵੀ ਫਿਰ ਨਾਲ ਸਾਨੂੰ ਪਾਉਣੀ ਪੈਂਦੀ ਆ। ਤਾਂ ਅੱਜ ਆਪਾਂ ਸ਼ੁਰੂ ਕੀਤਾ ਜੀ ਕੰਮ, ਮਗਰ ਮਗਰ ਫਿਰ ਛੱਡਾਂਗੇ ਪਾਣੀ, ਦਿਖਾਵਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਫਿਰ ਚੱਲਦਾ ਸਿਸਟਮ ਜਿਹੜਾ ਸਾਡਾ ਸਪਰੇਅ ਵਾਲਾ। ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।